ਸਤਿਕਾਰਯੋਗ ਬੇਰੁਜ਼ਗਾਰ 5994 ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਹੋਏ ਆ, ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਪਿਛਲੇ ਦਿਨੀਂ ਠੰਡ ਦਾ ਮੌਸਮ ਆ ਜਿਹੜਾ, ਠੰਡ ਵੀ ਚਲੀ ਗਈ, ਕਿਉਂਕਿ ਆਪਾਂ ਕਹਿੰਦੇ ਨੇ ਵੀ ਪੋਹ ਦੇ ਵਿੱਚ ਜ਼ਿਆਦਾ ਠੰਡ ਹੁੰਦੀ ਹੈ। ਪੋਹ ਦਾ ਮਹੀਨਾ ਵੀ ਲੰਘ ਗਿਆ ਤੇ ਸਾਰਿਆਂ ਨੇ ਘਰਾਂ ਦੇ ਵਿੱਚ ਲੋਹੜੀ ਵੀ ਮਨਾ ਲਈ ਹੋਣੀ। ਇਹ ਜਿਹੜੀ ਲੋਹੜੀ ਆ, ਅਗਰ ਤੁਸੀਂ ਸ਼ੁਰੂ ਤੋਂ ਇੱਥੇ ਡਟ ਕੇ ਸਾਥ ਦਿੱਤਾ ਹੁੰਦਾ, ਜਿੰਨੇ ਵੀ ਭਰਤੀ ਦੇ ਵਿੱਚ ਲੱਗਣ ਵਾਲੇ ਸਾਥੀ ਆ, ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ, ਤਾਂ ਜਿਹੜੀ ਤੁਸੀਂ ਲੋਹੜੀ ਪਿੱਛੇ ਲੰਘੀ ਆ, ਇਹ ਲੋਹੜੀ ਤੁਸੀਂ ਆਪਦੇ ਘਰਾਂ ਦੇ ਵਿੱਚ ਜਿਵੇਂ ਤੁਸੀਂ ਇਸ ਵਾਰ ਮਨਾਈ ਆ, ਤਾਂ ਵਧੀਆ ਮਨਾਉਣੀ ਸੀ ਜਿਹੜੀ ਲੋਹੜੀ ਲੰਘ ਕੇ ਗਈ ਆ। ਚਲੋ, ਦੇਰ ਆਏ ਦਰੁਸਤ ਆਏ, ਆਪਾਂ ਤਾਂ ਇਹੀ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਤਿਉਹਾਰ ਨੇਗੇ ਆਪਣੇ ਪੰਜਾਬ ਦੇ ਵਿੱਚ ਮਨਾਏ ਜਾਂਦੇ ਨੇ, ਤੁਸੀਂ ਸਾਰੇ ਹੀ ਆਪਦੇ ਪਰਿਵਾਰ ਦੇ ਵਿੱਚ, ਆਪਦੇ ਘਰਾਂ ਦੇ ਵਿੱਚ ਜੌਬ ਤੇ ਲੱਗ ਕੇ ਮਨਾਵੋ। ਇਸ ਕਰਕੇ ਠੰਡ ਦਾ ਮੌਸਮ ਵੀ ਲੰਘ ਗਿਆ। ਕਈ ਸਾਥੀ ਕਹਿੰਦੇ ਵੀ ਸਾਡੇ ਐਮਏ ਦੇ ਪੇਪਰ ਚੱਲ ਰਹੇ ਆ, ਸਾਤੋਂ ਨਹੀਂ ਆਇਆ ਜਾਣਾ ਧਰਨੇ ਤੇ। ਜਿੱਦਾਂ ਦਾ ਤੁਸੀਂ ਸਾਥ ਦੇ ਰਹੇ ਹੋ, ਭਰਤੀ ਦਾ ਕੰਮ ਵੀ ਆਪਣਾ ਉੱਦਾਂ ਦਾ ਚੱਲ ਰਿਹਾ ਹੈਗਾ। ਆਪਾਂ ਨੂੰ ਅੱਜ 147 ਦਿਨ ਹੋ ਗਏ। 147 ਦਿਨ ਕਹਿਣੇ ਸੌਖੇ ਨੇ, ਬੋਲਣੇ ਸੌਖੇ ਨੇ। 147 ਦਿਨ ਬਹੁਤ ਜ਼ਿਆਦਾ ਹੁੰਦੇ ਆ। ਇੱਕ ਇੱਕ ਦਿਨ ਗਰਮੀ ਲੰਘਾਈ ਆਪਾਂ ਨੇ, ਠੰਡ ਲੰਘਾਈ, 147ਵਾਂ ਦਿਨ ਆਪਣਾ ਅੱਜ ਵਿੱਚ ਆਪਾਂ ਅੱਜ ਪ੍ਰਵੇਸ਼ ਕਰ ਚੁੱਕੇ ਹਾਂ। ਅਗਰ ਤੁਸੀਂ ਚਾਹੁੰਦੇ ਹੋ ਵੀ ਇਹ ਦਿਨ ਜਿਹੜੇ ਵਧਣ ਦੀ ਬਜਾਏ ਘਟਣ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਨੀਅਨ ਵੱਲੋਂ ਕਾਲ ਦਿੱਤੀ ਜਾਊਗੀ। ਵੱਡੇ ਪੱਧਰ ਦਾ ਆਪਾਂ ਸੰਘਰਸ਼ ਵਿੱਢਣ ਜਾ ਰਹੇ ਹਾਂਗੇ, ਕਿਉਂਕਿ ਹੁਣ ਸਰਕਾਰ ਦੀ ਜਿਹੜੀ ਆਨਾਕਾਨੀ ਆਪਾਂ ਦੇਖ ਰਹੇ ਹਾਂ ਵੀ ਕਿਵੇਂ ਸਰਕਾਰ ਚੱਲ ਰਹੀ ਆ। ਕਈ ਸਾਥੀਆਂ ਦੇ ਮਨ ਦੇ ਵਿੱਚ ਇਹ ਆ ਵੀ ਪਤਾ ਨਹੀਂ ਖੌਰੇ ਸਰਕਾਰ ਆਪਦੇ ਆਪ ਕਰ ਦੂਗੀ। ਸਾਥੀਓ, ਇਹ ਗੱਲ ਆਪਦੇ ਧਿਆਨ ਦੇ ਵਿੱਚ ਕੱਢ ਦਿਓ, ਆਪਦੇ ਮਨਾਂ ਦੇ ਵਿੱਚੋਂ ਕੱਢ ਦਿਓ। ਸਰਕਾਰ ਕੋਲ ਟਾਈਮ ਆ ਜਿਹੜਾ ਹੁਣ ਉਹ 6 ਮਹੀਨਿਆਂ ਦਾ ਰਹਿ ਗਿਆ। 6 ਮਹੀਨੇ ਮੰਨ ਕੇ ਚੱਲੋ, ਕਿਉਂਕਿ ਇਲੈਕਸ਼ਨ ਦਾ ਟਾਈਮ ਆ, ਇਲੈਕਸ਼ਨ ਡਿਊਟੀ ਲੱਗ ਜਾਂਦੀ ਨੇ ਇਹਨਾਂ ਦੀਆਂ। ਇਸ ਕਰਕੇ ਤਕੜੇ ਹੋ ਜਾਓ। ਅਸੀਂ ਪਹਿਲਾਂ ਜਮੀ ਨਹੀਂ ਕਿਹਾ ਕਿਸੇ ਨੂੰ, ਮੰਨ ਕੇ ਚੱਲੋ ਵੀ ਕਿਸੇ ਨਾ ਵੀ ਕਈ ਵਾਰ ਸਾਥੀ ਕਹਿੰਦੇ ਨੇ ਵੀ ਸਾਨੂੰ ਫੋਨ ਕਰਕੇ ਕਹਿਣਾ। ਜੇ ਤੁਸੀਂ ਚਾਹੁੰਦੇ ਹੋ ਤਾਂ ਅਸੀਂ ਇਕੱਲੇ ਇਕੱਲੇ ਸਾਥੀ ਨੂੰ ਫੋਨ ਤੇ ਵੀ ਸੁਨੇਹਾ ਲਾ ਦਾਂਗੇ ਵੀ ਜਿਵੇਂ ਆਪਾਂ ਵਿਆਹ ਦੇ ਵਿੱਚ ਸੁਨੇਹਾ ਲਾਉਂਦੇ ਹੁੰਦੇ ਆ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਐਵੇਂ ਵੀ ਸੁਨੇਹਾ ਭੇਜ ਦਾਂਗੇ, ਘਰ ਘਰ ਆ ਕੇ ਵੀ ਤੁਹਾਡੇ ਪੈਰੀਂ ਹੱਥ ਲਾ ਦਾਂਗੇ ਵੀ ਸਾਡਾ ਸਾਥ ਦਿਓ। ਸਾਡਾ ਸਾਥ ਨਹੀਂ, ਤੁਸੀਂ ਆਪਦਾ ਸਾਥ ਦਿਓ। ਤੁਸੀਂ ਕਿਉਂ ਨਹੀਂ ਦੇ ਰਹੇ ਆਪਦਾ ਸਾਥ? ਸਕਰੂਟਨੀ ਕਰਵਾ ਕੇ ਤੁਸੀਂ ਭਰਤੀ ਦੇ ਵਿੱਚ ਐਲੀਜੀਬਲ ਹੋਣ ਦੇ ਬਾਵਜੂਦ ਵੀ ਘਰਾਂ ਦੇ ਵਿੱਚ ਬੈਠੇ ਹੋਗੇ। ਕਈ ਸਾਥੀਆਂ ਦੇ ਮਨਾਂ ਦੇ ਵਿੱਚ ਇਹ ਹੈ ਵੀ ਅਗਲੀ ਭਰਤੀ ਆਊਗੀ ਤੇ ਤਿਆਰੀ ਕਰ ਲਾਂਗੇ। ਸਾਥੀਓ, ਭੁੱਲ ਜਾਓ ਵੀ ਤੁਸੀਂ ਤਿਆਰੀ ਕਰਕੇ, ਤੁਹਾਨੂੰ ਕੀ ਪਤਾ ਸਰਕਾਰ ਕਿੰਨੀਆਂ ਪੋਸਟਾਂ ਦਊਗੀ। ਜਦੋਂ 5994 ਦੇ ਵਿੱਚ ਇੰਨੇ ਸਾਥੀ 3000 ਬੰਦਾ ਲੱਗਣ ਵਾਲਾ ਬੈਠੇ ਹਾਲੇ। ਤੁਸੀਂ ਆਪਦੀ ਇੱਕ ਤੁਸੀਂ ਸਕੂਲਾਂ ਦੇ ਵਿੱਚ ਜੁਆਇਨ ਕਰਨਾ, ਕੁਰਸੀ ਦੇ ਵਿੱਚ ਬੈਠਣਾ, ਜਦੋਂ ਪੇਪਰ ਨਵਾਂ ਦਓਗੇ, ਪੇਪਰ ਕਿਵੇਂ ਦਾ ਆਊਗਾ, ਕਿੱਥੋਂ ਆਊਗਾ, ਕੀ ਗੱਲਬਾਤ ਆ, ਕਿੰਨੀਆਂ ਪੋਸਟਾਂ ਆਉਣਗੀਆਂ, ਤਾਂ ਕੁਝ ਨਹੀਂ ਪਤਾ। ਤੁਸੀਂ ਸਕੂਲਾਂ ਦੇ ਵਿੱਚ ਬੈਠਣਾ ਹੁਣ। ਇਸ ਕਰਕੇ ਸਾਰੇ ਅਕਲ ਨੂੰ ਹੱਥ ਮਾਰੋ, ਸਾਰੇ ਸਿਆਣੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਕਾਲ ਦੇਵਾਂਗੇ ਤੇ ਸਰਕਾਰ ਨਾਲ ਤਕੜੇ ਹੋ ਕੇ ਟੱਕਰਾਂਗੇ। ਧੰਨਵਾਦ ਸਾਥੀਓ। ਅਗਲੀ ਗੱਲ ਬਲਵਿੰਦਰ
ਹਾਂ ਸਰ ਜੀ,
ਦੀਪਕ ਜੀ, ਅਗਲੀ ਗੱਲ ਦੀਪਕ ਜੀ ਕਰ।
ਕੋਲੇ ਆ ਜਾਓ ਵੀਰੇ, ਮਾੜਾ ਜਿਹਾ ਬਹਿ ਜਾਓ, ਇੱਥੇ ਆ ਕੇ ਬਹਿ ਜਾਓ।
ਘਰੇ ਬੈਠੇ ਸਾਰੇ
ਉੱਚੀ ਬੋਲੋ, ਉੱਚੀ ਬੋਲੋ ਜੀ।
ਘਰੇ ਬੈਠੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਇੱਕ ਗੱਲ ਕਰਨੀ ਸੀ ਤੁਹਾਡੇ ਨਾਲ ਕਿ ਜਿਹੜੀ ਰਮਨ ਵਾਲੇ ਆਪਣੇ ਆਰਡਰ ਆਏ ਹੋਏ ਆ, ਉਹਦੇ ਉੱਪਰ ਸੀਓਸੀ ਬਾਰੇ ਬਹੁਤ ਕੇਡਰ ਦੇ ਫੋਨ ਕਾਲਸ ਆ ਰਹੇ ਨੇ ਕਿ ਉਹ ਕਿਉਂ ਯੂਨੀਅਨ ਵੱਲੋਂ ਕਿਉਂ ਨਹੀਂ ਲਗਾਈ ਜਾ ਰਹੀ ਜਾਂ ਜਿਵੇਂ ਵੀ ਹੈ। ਤਾਂ ਸਾਥੀ, ਤੁਹਾਨੂੰ ਦੱਸ ਦਈਏ ਕਿ ਆਪਣੀ ਜਿਹੜੀ 6819 ਦੀ ਕੰਟੈਂਪਟ ਜਿਹੜੀ ਹੈ, ਉਹਦੀ ਤਾਰੀਖ ਜਿਹੜੀ ਹੈ ਨੇੜੇ ਹੈ, 20 ਤਾਰੀਖ ਹੈ, ਮਤਲਬ ਮੰਗਲਵਾਰ ਨੂੰ ਹੈਰਿੰਗ ਹੈ ਉਸ ਦੀ।
ਥੋੜਾ ਉੱਚੀ ਬੋਲੋ।
ਇਸ ਕਰਕੇ ਯੂਨੀਅਨ ਨੇ ਵਿਚਾਰ ਕੀਤਾ ਸੀ ਵੀ ਉਹ ਹੈਰਿੰਗ ਦੇਖਣ ਤੋਂ ਬਾਅਦ ਹੀ ਆਪਾਂ ਰਮਨ ਵਾਲੀ ਦੇ ਉੱਪਰ ਕੰਟੈਂਪਟ ਲਾਵਾਂਗੇ, ਕਿਉਂਕਿ ਕੇਡਰ ਵੱਲੋਂ ਦਿੱਤਾ ਗਿਆ ਜੋ ਪੈਸਾ ਹੈ ਉਹ ਬੜਾ ਕੀਮਤੀ ਹੈ। ਇਸ ਕਰਕੇ ਯੂਨੀਅਨ ਵੱਲੋਂ ਕੋਈ ਵੀ ਇੱਦਾਂ ਦਾ ਸਟੈਪ ਨਹੀਂ ਲਿਆ ਜਾਊਗਾ ਵੀ ਕੇਡਰ ਦਾ ਪੈਸਾ ਖਰਾਬ ਹੋਵੇ। ਤਾਂ ਸਾਥੀਓ, 20 ਤਰੀਕ ਨੂੰ ਹੈਰਿੰਗ ਦੇਖਣ ਤੋਂ ਬਾਅਦ ਜਿਹੜਾ ਹੈ ਆਪਾਂ 20 ਤਰੀਕ ਤੋਂ ਬਾਅਦ ਡਿਸੀਜਨ ਲਵਾਂਗੇ ਰਮਨ ਵਾਲੀ ਕੰਟੈਂਪਟ ਲਾਉਣੀ ਹੈ ਜਾਂ ਨਹੀਂ। ਹੋ ਸਕਦਾ ਆਪਾਂ ਨੂੰ ਜਿਹੜੀ ਹੈ 6819 ਦੇ ਉੱਪਰ ਹੀ ਕੁਝ ਪੋਜ਼ਿਟਿਵ ਨੂੰ ਦੇਖਣ ਨੂੰ ਮਿਲ ਜੇ, ਤਾਂ ਫਿਰ ਉਹਦੀ ਲੋੜ ਹੀ ਨਾ ਪਵੇ। ਇਸ ਕਰਕੇ ਸਾਥੀਓ, ਥੋੜ੍ਹੀ ਜਿਹੀ ਪੇਸ਼ੈਂਸ ਬਣਾ ਕੇ ਚੱਲਿਆ ਕਰੋ, ਥੋੜ੍ਹਾ ਜਿਹਾ ਹੌਸਲਾ ਬਣਾ ਕੇ ਚੱਲਿਆ ਕਰੋ, ਤਾਂ ਕਿ ਅੱਗੇ ਜੋ ਹੈ ਆਪਾਂ ਸਹੀ ਸਟੈਪ ਲੈ ਸਕੀਏ। ਬਾਕੀ ਬਲਵਿੰਦਰ ਕਾਕਾ ਜੀ ਅੱਗੇ ਤੁਹਾਡੇ ਨਾਲ ਗੱਲ ਕਰ।
ਸਾਰੇ ਹੀ ਬੇਰੁਜ਼ਗਾਰ ਭੈਣਾਂ ਤੇ ਭਰਾਵਾਂ ਨੂੰ ਤੇ ਜਿੰਨੇ ਵੀ ਸਾਡੇ ਸਤਿਕਾਰਯੋਗ ਵੱਡੇ ਸਾਨੂੰ ਸੁਣ ਰਹੇ ਆ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਥੀਓ। ਤਾਂ ਗੱਲ ਆਪਾਂ ਕਰ ਰਹੇ ਸੀਗੇ, ਸਾਥੀ ਜੀ ਨੇ ਵੀ ਗੱਲ ਰੱਖੀ ਆ ਕਿ ਕਿੰਨਾ ਸਮਾਂ ਆਪਾਂ ਨੂੰ ਇੱਥੇ ਬੈਠਿਆਂ ਨੂੰ ਹੋ ਗਿਆ, ਤੇ ਸਾਥੀ ਨੇ ਜਿਹੜੀ ਆਪਣੀ ਲੀਗਲ ਦੀ ਜਿਹੜਾ ਪ੍ਰੋਸੈਸ ਆ ਉਹਦੇ ਬਾਰੇ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕੀਤੀ ਆ। ਬਹੁਤ ਸਾਰੇ ਸਾਥੀਆਂ ਦੇ ਸਵਾਲ ਸੀਗੇ। ਜੇ ਹੋਰ ਵੀ ਕੋਈ ਵੀ ਸਾਥੀਓ ਕੋਈ ਸਵਾਲ ਹੋਇਆ, ਪਰ ਸਵਾਲ ਕੋਈ ਤਰਕਹੀਣ ਨਾ ਹੋਵੇ। ਕੋਈ ਵੀ ਸਵਾਲ ਆ ਜਿਹੜਾ ਤੁਸੀਂ ਤਰਕ ਨਾਲ ਸਾਡੇ ਤੋਂ ਸਵਾਲ ਕਰ ਸਕਦੇ ਹੋ ਤੇ ਜਥੇਬੰਦੀ ਉਸ ਦੀ ਜਵਾਬਦੇਹ ਆ ਤੇ ਅਸੀਂ ਉਸ ਸਵਾਲ ਦਾ ਜਵਾਬ ਦਵਾਂਗੇ। ਜਿਹੜਾ ਜਿਵੇਂ ਹੁਣ ਇੱਕ ਕਿਸੇ ਭੈਣ ਦਾ ਜਾਂ ਭਰਾ ਦਾ ਇਹ ਸਵਾਲ ਆਇਆ ਕਿ ਲਿਸਟ ਦੀ ਮੰਗ ਕਰੋ। ਹਾਂਜੀ ਭਰਾ ਜਾਂ ਭੈਣ, ਅਸੀਂ ਲਿਸਟ ਦੀ ਹੀ ਮੰਗ ਕਰ ਰਹੇ ਹਾਂ। ਜਿੰਨੀਆਂ ਵੀ ਜਿਹੜੀਆਂ ਬਚਦੀਆਂ ਪੋਸਟਾਂ ਨੇ 5994 ਦੇ ਵਿੱਚ, ਜਿੰਨੀਆਂ ਬਚਦੀਆਂ ਪੋਸਟਾਂ ਨੇ, ਜਿੰਨੇ ਵੀ ਬੇਰੁਜ਼ਗਾਰ ਅਧਿਆਪਕ ਸਾਥੀ ਆਪਣਾ ਆਜੋ ਬਾਈ ਜੀ ਵੀਰੇ, ਜਿੰਨੇ ਵੀ ਬੇਰੁਜ਼ਗਾਰ ਅਧਿਆਪਕ ਸਾਥੀ ਸਕਰੂਟਨੀ ਕਰਵਾ ਚੁੱਕੇ ਨੇ, ਡਾਕੂਮੈਂਟ ਵੈਰੀਫਿਕੇਸ਼ਨ ਕਰਵਾ ਚੁੱਕੇ ਨੇ, ਉਹਨਾਂ ਨੂੰ ਜੁਆਇਨ ਕਰਵਾਉਣ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ। ਜਿੰਨੀਆਂ ਬੱਸ ਦੀਆਂ ਪੋਸਟਾਂ ਨੇ, ਜਿੰਨੀ ਵੀ
I need a break.
अरे किधर है? बॉस ढूंढ रहा तुझे।
Why don't you like my post?
ਹੋਣੀ ਆ, ਜਿਹੜੀ ਵੀ ਕੈਟਾਗਰੀ ਦੀ ਹੋਣੀ ਆ, ਤੇ ਉਹਦੀ ਜਿਹੜੀ ਕੈਟਾਗਰੀ ਦੀ ਜਿਹੜੀ ਸਕਰੂਟਨੀ ਵੀ ਜਿਹੜੀ ਕਰਵਾਈ ਜਾਵੇ। ਤੇ ਬਹੁਤ ਸਾਰੇ ਸਾਥੀਆਂ ਦਾ ਇਸ ਗੱਲ ਦਾ ਜਿਹੜਾ ਮਲਾਲ ਰਹਿੰਦਾ, ਹਮੇਸ਼ਾ ਰਹਿੰਦਾ। ਤੇ ਇੱਕ ਗੱਲ ਹੋਰ ਸਾਥੀਓ, ਤੁਸੀਂ ਕਿਸੇ ਵੀ ਵਕਤ, ਅਸੀਂ ਸਾਡੀ ਸਾਰੀ ਕਮੇਟੀ 'ਚ ਵੀ ਅਸੀਂ ਆਪਸ ਦੇ ਵਿੱਚ ਇਹ ਗੱਲ ਕਰਦੇ ਰਹਿੰਦੇ ਆ ਕਿ ਅਸੀਂ ਤੁਹਾਡੇ ਜਵਾਬਦੇਹ ਆ। ਜਥੇਬੰਦੀ ਜੇ ਤੁਸੀਂ ਸਾਡੀ ਜ਼ਿੰਮੇਵਾਰੀ ਲਾਈ ਆ, ਮਤਲਬ 15 ਤੋਂ 20 ਸਾਥੀ ਕਮੇਟੀ ਦੇ ਵਿੱਚ ਜਿਹੜੇ ਕੰਮ ਕਰਦੇ ਆ, ਬਾਕੀ ਸਾਰੇ ਸਾਰੇ ਸਾਥੀ ਨੇ ਲਗਾਤਾਰ ਜੁੜੇ ਹੋਏ ਨੇ। ਬਹੁਤ ਸਾਰੇ ਸਾਥੀ ਨੇ ਜਿਹੜੇ ਕਮੇਟੀ ਵਾਲੇ ਸਾਥੀਆਂ ਤੋਂ ਵੀ ਵੱਧ ਜਿਹੜਾ ਧਰਨੇ ਦੇ ਉੱਪਰ ਹਾਜ਼ਰੀ ਨਿਭਾਉਂਦੇ ਆ। ਤਾਂ ਤੁਸੀਂ ਕਿਸੇ ਵਕਤ ਵੀ, ਪਰ ਜਿਹੜਾ ਸਵਾਲ ਆ ਉਹ ਮਤਲਬ ਤਰਕ ਨਾਲ ਪੁੱਛਿਆ ਜਾਣਾ ਚਾਹੀਦਾ, ਕੋਈ ਮਤਲਬ ਬੇਤੁਕਾ ਸਵਾਲ ਨਹੀਂ ਹੋਣਾ ਚਾਹੀਦਾ, ਤਰਕਹੀਣ ਸਵਾਲ ਨਹੀਂ ਹੋਣਾ ਚਾਹੀਦਾ। ਤੁਸੀਂ ਕਿਸੇ ਵਕਤ ਵੀ ਸਾਨੂੰ ਸਵਾਲ ਕਰ ਸਕਦੇ ਹੋ, ਇਹ ਤੁਹਾਡਾ ਰਾਈਟ ਆ ਤੇ ਸਾਡਾ ਵੀ ਉਸ ਸਵਾਲ ਦਾ ਜਵਾਬ ਦੇਣਾ ਫਰਜ਼ ਆ। ਜੇ ਅਸੀਂ ਉਸ ਸਵਾਲ ਦਾ ਜਵਾਬ ਨਹੀਂ ਦਿੰਦੇ ਤਾਂ ਇਹਦਾ ਮਤਲਬ ਤੁਹਾਡੀ ਲਾਈ ਹੋਈ ਜ਼ਿੰਮੇਵਾਰੀ ਦੇ ਕਾਬਲ ਅਸੀਂ ਨਹੀਂ ਹੈਗੇ। ਗੱਲ ਰਿਪੀਟ ਕਰ ਦਿੰਦੇ ਆ, ਜੇ ਤੁਹਾਡੇ ਕੀਤੇ ਹੋਏ ਸਵਾਲ ਦਾ, ਤੁਹਾਡਾ ਤਰਕ ਨਾਲ ਪੁੱਛਿਆ ਹੋਇਆ ਸਵਾਲ ਦਾ ਜਵਾਬ ਅਸੀਂ ਜਿਹੜਾ ਨਹੀਂ ਦਿੰਦੇ, ਤਾਂ ਇਹਦਾ ਮਤਲਬ ਜਿਹੜੀ ਤੁਸੀਂ ਸਾਡੀ ਜ਼ਿੰਮੇਵਾਰੀ ਲਾਈ ਹੋਈ ਆ ਉਸ ਦੇ ਅਸੀਂ ਕਾਬਲ ਨਹੀਂ ਗੇ। ਜੇ ਉਸ ਨੂੰ ਲੈ ਕੇ ਅਸੀਂ ਗੁੱਸੇ 'ਚ ਹੁੰਨੇ ਆ, ਰੋਹ 'ਚ ਆਉਂਦੇ ਆ, ਤਾਂ ਗੁੱਸੇ ਨਾਲ ਅਸੀਂ ਜਵਾਬ ਦਿੰਦੇ ਆ। ਹਾਂ, ਜੇ ਕੋਈ ਤੁਹਾਡਾ ਸਵਾਲ ਹੀ ਤਰਕਹੀਣ ਆ, ਹੁਣ ਬਹੁਤ ਸਾਰੇ ਸਵਾਲ ਐਵੇਂ ਦੇ ਆ ਜਾਂਦੇ ਆ। ਇੱਕ ਦਿਨ ਪਿਛਲੇ ਲਾਈਵ ਦੇ ਵਿੱਚ ਇਹ ਸਵਾਲ ਆਇਆ ਕਿ ਹੁਣ ਤੁਸੀਂ ਐਂ ਨਾ ਕਹਿ ਦਿਓ ਧਰਨੇ ਤੇ ਆ ਜਾਓ, ਧਰਨੇ ਤੇ ਆ ਜਾਓ, ਕੋਈ ਚੱਜ ਦੀ ਗੱਲ ਕਰ ਲਿਓ। ਤਾਂ ਉਹ ਤਰਕਹੀਣ ਸਵਾਲ ਸੀਗਾ ਤੇ ਉਹਦਾ ਜਵਾਬ ਵੀ ਜਿਹੜਾ ਉਸੇ ਤਰੀਕੇ ਦੇ ਨਾਲ, ਭਾਵੇਂ ਵਿਅੰਗਮਈ ਤਰੀਕੇ ਦੇ ਨਾਲ ਜਵਾਬ ਮਿਲੇ ਤਾਂ ਉਸ ਦਾ ਹੋਊਗਾ। ਜੇ ਕੋਈ ਸਵਾਲ ਸਹੀ ਹੋਊਗਾ, ਭਰਤੀ ਦੇ ਸੰਬੰਧ ਦੇ ਵਿੱਚ ਹੋਊਗਾ। ਬਹੁਤ ਸਾਰੇ ਸਾਥੀ ਇਸ ਨੂੰ ਲੈ ਕੇ ਵੀ ਪਰਸਨਲੀ ਕਾਲ ਕਰਕੇ ਵੀ ਮਤਲਬ ਭੈਣ ਭਰਾ ਇੱਕ ਪੁੱਛ ਲੈਂਦੇ ਆ ਕਿ ਵੀਰੇ ਮਤਲਬ ਜਥੇਬੰਦੀ ਵੱਲੋਂ ਕਿਹਾ ਗਿਆ ਸੀਗਾ ਕਿ ਆਹ ਤਰੀਕ ਨੂੰ ਕੰਮ ਹੋਊਗਾ, ਤਾਂ ਕੰਮ ਹੋਇਆ ਨਹੀਂ, ਜਾਂ ਇਸ ਹਫ਼ਤੇ ਨੂੰ ਜਿਹੜਾ ਕੰਮ ਹੋਊਗਾ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਕੰਮ ਹੋਊਗਾ। ਸਾਥੀਓ, ਜਥੇਬੰਦੀ ਦੇ ਸਾਡੇ ਵੱਲੋਂ ਲਾਈਵ ਦੇ ਵਿੱਚ, ਚਲੋ ਸਾਰੇ ਸਾਥੀਆਂ ਦੇ ਵੱਲੋਂ ਵਿੱਚੋਂ ਬੈਠੇ ਆ ਜਿਹੜੇ ਸਾਥੀ ਵੀ ਬੈਠੇ ਆ, ਸਾਡੇ ਵੱਲੋਂ ਐਵੇਂ ਦੀ ਕੋਈ ਗੱਲ ਨਹੀਂ ਕਹੀ ਗਈ। ਜਥੇਬੰਦੀ ਦੇ ਮਤਲਬ ਭਾਵੇਂ ਜੇ ਕੋਈ ਚੈਨਲ ਬਣਿਆ ਉਹਦੇ ਜਾਂ ਗਰੁੱਪ ਦੇ ਵਿੱਚ ਨਹੀਂ ਕਹੀ ਗਈ, ਉਹਦੀ ਜਵਾਬਦੇਹੀ ਆ। ਪਰ ਹੁਣ ਸਾਨੂੰ ਨਹੀਂ ਪਤਾ ਤੁਸੀਂ ਕਿਸੇ ਨਾਲ ਪਰਸਨਲੀ, ਮੰਨ ਲਓ ਮੈਨੂੰ ਹੀ ਪਰਸਨਲੀ ਤੁਸੀਂ ਕਾਲ ਲਾ ਕੇ ਪੁੱਛ ਲਿਆ ਤੇ ਮੈਂ ਤੁਹਾਨੂੰ ਇਹ ਗੱਲ ਕਹਿਤੀ, ਜਦ ਕਿ ਅਸੀਂ ਕਹੀ ਨਹੀਂ, ਪਰ ਮੰਨ ਲਓ ਇਹ ਤੁਹਾਨੂੰ ਗੱਲ ਕਹਿ ਦਿੱਤੀ ਗਈ ਆ ਕਿ ਤੁਹਾਡਾ ਜਨਵਰੀ ਦੇ ਪਹਿਲੇ ਹਫ਼ਤੇ 'ਚ ਸਵਾਲ ਹੋਊਗਾ, ਹੱਲ ਹੋਊਗਾ ਜਾਂ ਲਿਸਟ ਆਊਗੀ, ਤਾਂ ਤੁਸੀਂ ਉਹਦਾ ਜਵਾਬ ਫਿਰ ਭਾਵੇਂ ਤੁਸੀਂ ਗਰੁੱਪ ਦੇ ਵਿੱਚ ਸਾਡੇ ਜਨਤਾ ਤੋਂ ਸਾਰੇ ਬੰਦਿਆਂ ਦੇ ਵਿੱਚ ਬੈਠੇ ਹੋ ਤਾਂ ਤੁਸੀਂ ਇਹ ਸਾਡੇ ਤੋਂ ਜਵਾਬ ਆ ਜਿਹੜਾ ਤੁਸੀਂ ਲੈ ਸਕਦੇ ਹੋ। ਜੇ ਮੈਂ ਤੁਹਾਨੂੰ ਇਹ ਗੱਲ ਕਹੀ ਹੋਊਗੀ ਤਾਂ ਉਹਦਾ ਜਵਾਬਦੇਹ ਹੋਊਂਗਾ ਮੈਂ, ਕਿਉਂਕਿ ਜਦ ਕਿ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਇਹ ਨਾ ਅਸਲ 'ਚ ਅਸੀਂ ਸਾਰਿਆਂ ਨੂੰ ਇਹ ਗੱਲ ਕਹਿੰਦੇ ਵੀ ਆ, ਹੋਰ ਬਹੁਤ ਸਾਰੇ ਗਰੁੱਪਾਂ ਦੇ ਵਿੱਚ ਵੀ ਐਵੇਂ ਚੱਲ ਜਾਂਦੀ ਹੈ। ਪਿਛਲੇ ਤੋਂ ਪਿਛਲੇ ਲਾਈਵ ਦੇ ਵਿੱਚ ਅਸੀਂ ਇਸੇ ਕਰਕੇ ਇਹ ਗੱਲ ਬੋਲੀ ਸੀ। ਬਹੁਤ ਸਾਰੇ ਸਾਥੀ ਥੋੜਾ ਲਾਈਵ ਲੰਮਾ ਇਸ ਕਰਕੇ ਜਾ ਰਿਹਾ ਕਿਉਂਕਿ ਕੁਝ ਗੱਲਾਂ ਕਲੀਅਰ ਕਰਨੀਆਂ ਸੀਗੀਆਂ। ਆਜੋ ਵੀਰੇ, ਵਿੱਚ ਹੀ ਆਜੋ।
ਦੇ ਵਿੱਚ ਅਸੀਂ ਇਸ ਕਰਕੇ
ਦੁਬਾਰੇ ਰਿਪੀਟ ਕਰ, ਮਿਊਟ ਤੇ ਸੀ।
ਓਕੇ, ਕਿਉਂਕਿ ਪਿਛਲੇ ਤੋਂ ਪਿਛਲੇ ਲਾਈਵ ਦੇ ਵਿੱਚ ਅਸੀਂ ਇਹ ਗੱਲ ਬੋਲੇ ਸੀਗੇ ਕਿ ਆਹ ਜਿਹੜੀ ਜਨਵਰੀ ਆ, ਕੋਈ ਡਿਪਾਰਟਮੈਂਟ ਕੋਈ ਹੱਥ ਨਹੀਂ ਫੜਾ ਰਿਹਾ, ਕੋਈ ਕੰਮ ਹੋਣ ਵਾਲਾ ਨਹੀਂ। ਬਹੁਤ ਸਾਰੇ ਸਾਥੀਆਂ ਦੇ ਸਵਾਲ ਉੱਠੇ ਕਿ ਜਦੋਂ ਜਥੇਬੰਦੀ ਉਹ ਇਹ ਕਹੀ ਜਾਂਦੇ ਜਨਵਰੀ ਦੇ ਵਿੱਚ ਕੰਮ ਨਹੀਂ ਹੋਣਾ, ਤਾਂ ਫਿਰ ਧਰਨਾ ਕਾਹਦੇ ਵਾਸਤੇ ਲਾਇਆ ਹੋਇਆ, ਤਾਂ ਅਸੀਂ ਕਾਹਦੇ ਵਾਸਤੇ ਜਾਈਏ? ਉਹਦਾ ਤੁਸੀਂ ਨੈਗੇਟਿਵ ਪਾਸਾ ਦੇਖ ਲਿਆ, ਨਾਲ ਨੈਗੇਟਿਵ ਤਰੀਕੇ ਦੇ ਨਾਲ ਤੁਸੀਂ ਉਸ ਚੀਜ਼ ਨੂੰ ਲੈ ਲਿਆ। ਉਹਦਾ ਪੋਜ਼ਿਟਿਵ ਇਹ ਸੀਗਾ ਕਿ ਮਤਲਬ ਲੋਕ ਆਪਣੇ ਆਪ ਹੀ ਚੀਜ਼ਾਂ ਨੂੰ ਉਭਾਰੀ ਜਾਂਦੇ ਆ ਕਿ ਮਤਲਬ ਇੰਨੇ ਦੀ ਲਿਸਟ ਆ ਰਹੀ ਆ, ਇੰਨੇ ਦਿਨਾਂ ਦੇ ਵਿੱਚ ਕੰਮ ਹੋ ਰਿਹਾ, ਸੈਕਟਰੀਏਟ ਦੇ ਵਿੱਚੋਂ ਫਾਈਲ ਚੱਲ ਪਈ ਆ, ਇੱਥੋਂ ਇਹ ਹੋ ਗਿਆ। ਮਤਲਬ ਹਾਂ ਠੀਕ ਆ ਕਿ ਸੈਕਟਰੀਏਟ ਦੇ ਵਿੱਚ ਆਪਣੀਆਂ ਸਾਰੀਆਂ ਫਾਈਲਾਂ ਆ ਗਈਆਂ, ਪਰ ਹਾਲ ਦੀ ਘੜੀ ਫਾਈਲਾਂ ਉੱਥੇ ਆਈਆਂ ਨੇ ਤੇ ਉੱਥੇ ਹੀ ਪਈਆਂ ਨੇ। ਤੁਹਾਡੇ ਤੱਕ ਇਹ ਜਾਣਕਾਰੀ ਸਾਂਝੀ ਕਰਦੇ ਆ ਫਾਈਲਾਂ ਦੀ, ਜਿਹੜੀਆਂ ਆਪਣੀਆਂ ਆਵਾਜ਼ ਕਰ ਥੋੜ੍ਹਾ, ਜਿਹੜੀਆਂ ਫਾਈਲਾਂ ਉੱਥੇ ਆਈਆਂ ਨੇ ਤੇ ਉੱਥੇ ਹੀ ਪਈਆਂ ਨੇ, ਦਰਾਜ਼ ਦੇ ਵਿੱਚ ਬੰਦ ਲਾ ਲਓ ਆਪਾਂ, ਮਤਲਬ ਆਮ ਭਾਸ਼ਾ ਦੇ ਵਿੱਚ ਕਹੇ ਨੇ, ਉੱਥੇ ਹੀ ਪਈਆਂ ਨੇ, ਉਸ ਤੋਂ ਅੱਗੇ ਤੁਰੇ ਹੀ ਨਹੀਂ। ਤੇ ਉਹਨਾਂ ਨੂੰ ਤੋਰਨ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲੀ ਗੱਲ ਤਾਂ ਕੱਲ੍ਹ ਨੂੰ ਸੋਮਵਾਰ ਆ, ਜਿੰਨੇ ਵੀ ਭੈਣ ਭਰਾ ਆ ਰਹੇ ਨੇ ਤੁਸੀਂ ਵੀ ਆਓ ਤੇ ਨਾਲ ਜਿਹੜੇ ਸਾਰੇ ਸਾਥੀ ਨੇ ਉਹਨਾਂ ਨੂੰ ਲੈ ਕੇ ਆਓ। ਤੇ ਜਿਹੜਾ ਇੱਕ ਦਾ ਕੰਟੈਂਪਟ ਵਾਲੀ ਇਹ ਜਾਣਕਾਰੀ ਸਾਂਝੀ ਕਰਤੀ ਤੇ ਜਿਹੜੀ ਬਾਕੀ ਫਾਈਲ ਦੀ ਵੀ ਸਾਂਝੀ ਗੱਲਬਾਤ ਹੋਊਗੀ, ਕਿੱਥੇ ਖੜੀ ਆ ਤੇ ਕਿਉਂ ਖੜੀ ਆ ਤੇ ਹੁਣ ਕਿਹੜੀ ਫਾਈਲ ਪਿੱਛੇ ਵਾਪਸ ਗਈ ਆ, ਇਹ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰ ਦਿੰਨੇ ਆ। ਕਿੱਥੇ ਫਾਈਲ ਵਾਪਸ ਗਈ ਆ, ਕਿਹੜੀ ਫਾਈਲ ਵਾਪਸ ਗਈ ਆ, ਉਹਦੇ ਬਾਰੇ ਵੀ ਆਪਾਂ ਇਹ ਗੱਲ ਲਾਈਵ 'ਚ ਨਹੀਂ ਬੋਲਾਂਗੇ, ਇਹ ਗੱਲ ਕਲੀਅਰ ਆ। ਗੁੱਸਾ ਸਾਥੀਓ, ਸਾਨੂੰ ਲੱਗਦਾ ਤੁਹਾਨੂੰ ਗੁੱਸਾ ਕਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਰੱਖਣੀਆਂ ਚਾਹੀਦੀਆਂ ਨੇ ਐਵੇਂ ਦੀਆਂ। ਆਪਾਂ ਨੇ ਜੁਆਇਨ ਕਰਨਾ, ਇਹ ਤਾਂ ਹੈ ਨਹੀਂ ਵੀ ਸਾਨੂੰ ਜਾਣਕਾਰੀ ਪਹਿਲਾਂ ਮਿਲ ਜੂਗੀ ਤਾਂ ਤੁਸੀਂ ਕਿਸੇ ਨੂੰ ਸਟੇਸ਼ਨ ਨੇੜੇ ਮਿਲ ਜੂਗਾ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਬਹੁਤ ਸਾਰੇ ਅਸੀਂ 66 35 ਦੇ ਵਿੱਚ ਵਰਕ ਕੀਤਾ, ਕੰਮ ਕੀਤਾ, ਕੋਈ ਕਿਸਮਤ ਵਾਲਾ ਰੋਲ ਨਹੀਂ, ਨੰਬਰਾਂ ਦੇ ਹਿਸਾਬ ਨਾਲ ਜੁਆਇਨ ਹੋਣੇ ਸੀਗੇ। 2364 ਕਢਵਾਉਣ ਵੇਲੇ ਵੀ ਅਸੀਂ ਲੜੇ ਹਾਂ ਸਾਰੇ ਸਾਥੀ, ਤਾਂ ਸਾਡਾ ਨੰਬਰ ਨਹੀਂ ਆਇਆ, ਜਦ ਕਿ ਸਾਨੂੰ ਜਾਣਕਾਰੀ ਤਾਂ ਪਹਿਲਾਂ ਹੁੰਦੀ ਸੀ। ਇਸ ਕਰਕੇ ਕੁਛ ਨਹੀਂ ਹੈਗਾ, ਕਿਸਮਤ ਵਾਲਾ ਰੋਲ ਨਹੀਂ। ਜੇ ਕਿਸੇ ਨੂੰ ਪਹਿਲਾਂ ਜਾਣਕਾਰੀ ਮਿਲ ਗਈ, ਇਨਫੋਰਮੇਸ਼ਨ ਮਿਲ ਗਈ, ਉਹਦੇ ਨਾਲ ਵੀ ਕੋਈ ਰੋਲ ਨਹੀਂ ਹੈਗਾ ਵੀ ਉਹ ਬੰਦਾ ਪਹਿਲਾਂ ਜੁਆਇਨ ਕਰ ਜੂ ਨਾ। ਤਾਂ ਇਸ ਕਰਕੇ ਸਾਥੀਓ ਤੁਸੀਂ ਸਵਾਲ ਕਰੋ, ਜੀ ਸਦਕੇ ਕਰੋ, ਤੇ ਕੋਈ ਬੇਤੁਕਾ ਸਵਾਲ ਨਾ ਹੋਵੇ। ਅਗਲੀ ਗੱਲ, ਕੱਲ੍ਹ ਨੂੰ ਜਿੰਨੇ ਵੀ ਸਾਰੇ ਸਾਥੀ ਆ ਰਹੇ ਨੇ, ਤੁਸੀਂ ਭੈਣ ਭਰਾ ਤੁਸੀਂ ਪਹੁੰਚੋ ਬਈ, ਪਰਸੋਂ ਨੂੰ ਵੀ ਆ ਰਹੇ ਨੇ, ਕਿਉਂਕਿ ਇਹ ਜਿਹੜਾ ਹਫਤਾ, ਇਸ ਹਫਤੇ ਵਿੱਚ ਆਪਣੀ ਜਿਹੜੀ ਮੀਟਿੰਗ ਆ ਉਹ ਡਿਪਾਰਟਮੈਂਟ ਦੇ ਵਿੱਚ ਅਧਿਕਾਰੀਆਂ ਦੇ ਨਾਲ ਸੰਬੰਧਿਤ ਵਿਭਾਗ ਹੈ ਜਿਹੜਾ ਵੀ ਆਪਣਾ ਐਜੂਕੇਸ਼ਨ ਡਿਪਾਰਟਮੈਂਟ ਆ, ਉਹਦੇ ਵਿੱਚ ਜਿਹੜੀ ਆਪਣੀ ਮੀਟਿੰਗ ਆ, ਉਹ ਮੀਟਿੰਗ ਜਿਹੜੀ ਬੜੀ ਜ਼ਰੂਰੀ ਆ। ਉਸ ਦਾ ਪ੍ਰੈਸ਼ਰ ਪਾਉਣ ਦੇ ਲਈ ਆਪਾਂ ਜੋ ਵੀ ਕਰ ਰਹੇ ਆ ਉਹ ਲਾਈਵ ਦੇ ਵਿੱਚ ਨਹੀਂ, ਅਸੀਂ ਇਸ ਵਕਤ ਨਹੀਂ ਬੋਲਣਾ। ਆ ਅਗਲਾ ਹਫਤਾ ਜਿਹੜਾ ਸੋਮਵਾਰ, ਮੰਗਲਵਾਰ, ਬੁੱਧਵਾਰ, ਕੱਲ੍ਹ ਤੋਂ ਜਿਹੜਾ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੱਕ ਇਹ ਜਿਹੜੇ 4-5 ਦਿਨ ਨੇ, ਤੇ ਇਹਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਇੱਕ ਬਸੰਤ ਪੰਚਮੀ ਦੀ ਛੁੱਟੀ ਹੋਣੀ ਹੈ, ਕੋਈ ਇਸ਼ੂ ਨਹੀਂਗਾ।
ਕੱਲ੍ਹ ਤੋਂ।
ਪਰ ਇਹ ਜਿਹੜੇ ਸਾਰੇ ਦਿਨ ਨੇ, ਇਹ ਆਪਣੇ ਲਈ ਬੜੇ ਜ਼ਰੂਰੀ ਨੇ, ਬੜੇ ਲਾਹੇਵੰਦ ਨੇ, ਤੇ ਆਪਾਂ ਨੇ ਲਾਹੇਵੰਦ ਨੂੰ ਆਪਾਂ ਨੇ ਆਪਣੇ ਤਰੀਕੇ ਦੇ ਨਾਲ ਕਿਵੇਂ ਇਹਨਾਂ ਨੂੰ ਢਾਲਣਾ, ਤਾਂ ਉਹ ਤੁਹਾਡਾ ਜਿਹੜਾ ਫਰਜ਼ ਬਣਦਾ ਕਿ ਤੁਸੀਂ ਆਪਣਾ ਜਿਹੜਾ ਤੁਹਾਡਾ ਜਿਹੜਾ ਜਥੇਬੰਦੀ ਨੇ ਜਿਹੜੀ ਤੁਹਾਡੀ ਜ਼ਿੰਮੇਵਾਰੀ ਲਗਾਈ ਆ, ਉਹਦੇ ਅਨੁਸਾਰ ਜਿਹੜਾ ਤੁਸੀਂ ਪਹੁੰਚੋ ਧਰਨੇ ਤੇ ਬਈ, ਹਨਾ। ਤੇ ਉਸ ਦੇ ਵਿੱਚ ਹੀ ਬਾਕੀ ਜਿਹੜੀਆਂ ਗੱਲਾਂ ਨੇ ਤੁਹਾਡੇ ਨਾਲ ਸਾਰੀਆਂ ਉਹ ਇੱਥੇ ਹੀ ਸਾਂਝੀਆਂ ਕੀਤੀਆਂ ਜਾਣਗੀਆਂ ਕਿ ਜਿਹੜੀ ਫਾਈਲ ਆ, ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਫਾਈਲ ਰੁਕੀ ਕਿਉਂ ਆ ਤੇ ਉਹਦੇ ਵਿੱਚ ਕੀ ਮਤਲਬ ਸਰਕਾਰ ਵੱਲੋਂ ਕੀ ਮਤਲਬ ਕੁੰਡੀ ਅੜਾਈ ਗਈ ਆ ਕਿ ਅਸੀਂ ਇਹ ਕਰ ਸਕਦੇ ਹਾਂ, ਆਹ ਨਹੀਂ ਕਰ ਸਕਦੇ, ਜਾਂ ਇਹ ਹੋ ਰਿਹਾ, ਇਹ ਨਹੀਂ ਹੋ ਸਕਦਾ, ਜਾਂ ਇਹ ਇੰਨੇ ਸਮੇਂ 'ਚ ਹੋ ਜਾਊਗਾ ਪਰ ਆਹ ਇੰਨੇ ਸਮੇਂ 'ਚ ਨਹੀਂ ਹੋਣਾ, ਜਾਂ ਕੁਝ ਵੀ ਗੱਲ ਆ। ਤਾਂ ਇਸ ਕਰਕੇ ਆਪਾਂ ਨੇ ਜਿਹੜਾ ਕੰਮ ਆ, ਜਿੰਨੇ ਬੱਚੇ, ਜਿੰਨੇ ਭੈਣ ਭਰਾ ਬੇਰੁਜ਼ਗਾਰ ਸਾਥੀ ਜਿੰਨੇ ਸਕਰੂਟਨੀ ਕਰਵਾ ਚੁੱਕੇ ਨੇ, ਉਹਨਾਂ ਨੂੰ ਜੁਆਇਨ ਕਰਵਾਉਣਾ ਮੈਰਿਟ ਦੇ ਆਧਾਰ ਤੇ। ਜਿੰਨੀਆਂ ਵੀ ਪੋਸਟਾਂ ਜਿਨ੍ਹਾਂ ਦੀਆਂ ਵੀ ਬਚਦੀਆਂ ਹੋਣਗੀਆਂ, ਆਪਾਂ ਇਹ ਕੁਛ ਨਹੀਂ ਕਹਾਂਗੇ ਵੀ ਅਸੀਂ ਇਕੱਲਾ ਇਕੱਲਾ ਸਾਥੀ ਲਵਾਵਾਂਗੇ, ਨੋ। ਜਿੱਥੇ ਤੱਕ ਜਿਹੜੇ ਸਾਥੀ ਦਾ ਮੈਰਿਟ ਦੇ ਵਿੱਚ ਨੰਬਰ ਆਉਂਦਾ ਹੋਊਗਾ, ਜਿੰਨੀਆਂ ਵੀ ਪੋਸਟਾਂ ਬਚਦੀਆਂ ਨੇ ਉਹ ਸਾਰੀਆਂ ਲਵਾਂਗੇ। ਉਹ ਸਾਰੀਆਂ ਪੋਸਟਾਂ ਲੈਣ ਦੇ ਲਈ ਹੀ ਜਿਹੜੀ ਜਥੇਬੰਦੀ ਜਿਹੜਾ ਦਿਨ ਰਾਤ ਜਿਹੜਾ ਲਗਾਤਾਰ ਜਿਹੜਾ ਕੰਮ ਕਰ ਰਹੀ ਆ। ਇਸ ਕਰਕੇ ਸਾਥੀਓ ਤੁਸੀਂ ਤੁਹਾਡਾ ਸਾਥ ਚਾਹੀਦਾ, ਅਗਲਾ ਹਫ਼ਤਾ ਤੁਹਾਡੇ ਲਈ ਬੜਾ ਜ਼ਰੂਰੀ ਆ। ਆ ਜਿਹੜੇ ਹੁਣ ਸਾਰੇ ਦਿਨ ਨੇ, ਅੱਜ ਕਿੰਨੀ ਤਰੀਕ ਹੋ ਗਈ? 18 ਤਰੀਕ ਆ ਜਨਵਰੀ ਦੇ ਸਾਰੇ ਦਿਨ ਤੇ ਜਿਹੜਾ ਫਰਵਰੀ ਦਾ ਪਹਿਲਾ ਹਫ਼ਤਾ ਮੰਨ ਕੇ ਚੱਲੋ 18 20 ਦਿਨ ਹੋ ਗਏ, 15 ਤੋਂ 20 ਦਿਨ ਨੇ ਜਿਹੜੇ ਇਹ ਆਪਣੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਤੁਸੀਂ ਸਾਰੇ ਕੰਮਕਾਰ ਛੱਡ ਦਿਓ, ਜਿਹੜੇ ਵੀ ਆਪਾਂ 5-5 ਹਜ਼ਾਰ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਪੜ੍ਹਾਉਂਦੇ ਆ, ਤੁਸੀਂ ਵੀ ਸਮਾਂ ਕੱਢ ਕੇ ਭੈਣੋ ਤੇ ਭਰਾਵੋ ਤੁਸੀਂ ਪਹੁੰਚੋ। ਤੁਹਾਡੇ ਲਈ ਆਹ 20 ਦਿਨ ਨੇ ਜਿਹੜੇ ਇਹ ਬੜੇ ਲਾਹੇਵੰਦ ਨੇ। ਤੁਹਾਨੂੰ ਇਹ ਨਹੀਂ ਕਹਾਂਗੇ ਕਿ ਅਸੀਂ ਆ ਇਸ ਹਫ਼ਤੇ ਦੇ ਵਿੱਚ ਤੁਹਾਡੀ ਫਾਈਲ ਆ ਰਹੀ ਆ, ਨੋ।
आप में से 80% लोगों को तो
ਵੀ ਸਾਰਿਆਂ ਨੂੰ ਪਤਾ ਲੱਗ ਜੂ, ਸਾਨੂੰ ਕੀ ਸਾਡੇ ਤੋਂ ਪਹਿਲਾਂ ਗਰੁੱਪਾਂ ਦੇ ਵਿੱਚ ਗੱਲ ਚੱਲ ਜਾਂਦੀ ਹੈ, ਬਹੁਤ ਸਾਰੇ ਸਾਥੀਆਂ ਨੂੰ ਪਤਾ ਲੱਗ ਜਾਂਦਾ, ਉਦੋਂ ਜਿਹੜੇ ਬਰਸਾਤੀ ਡੱਡੂ ਨੇ ਬਹੁਤ ਆਉਂਦੇ ਨੇ। ਤਾਂ ਇਸ ਕਰਕੇ ਆਪਾਂ ਕੰਮ ਕਰਵਾਉਣਾ ਤੇ ਆਹ 20 ਦਿਨ ਲਾਹੇਵੰਦ ਨੇ, ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਸੀਂ ਪਹੁੰਚੋ ਬਾਈ, ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਆਪਣਾ ਰੁਜ਼ਗਾਰ ਪ੍ਰਾਪਤ ਕਰਨ ਦੇ ਲਈ, ਕਿਉਂਕਿ ਜਿਹੜਾ ਰੁਕੇ ਹੋਏ ਸੀ ਬਹੁਤ ਸਾਰੇ ਸਾਥੀਆਂ ਦੇ ਇਹ ਸਵਾਲ ਆਉਂਦੇ ਸੀਗੇ, ਉਹ ਠੀਕ ਸੀ, ਉਹ ਸਵਾਲ ਜਾਇਜ਼ ਸੀਗੇ ਕਿ ਬਾਈ ਤੁਸੀਂ ਜਥੇਬੰਦੀ ਇੰਨਾ ਟਾਈਮ ਹੋ ਗਿਆ ਚੁੱਪ ਕਿਉਂ ਬੈਠੀ ਆ?
ਨਹੀਂ, ਤੁਸੀਂ ਇਧਰੋਂ ਹੌਟਸਪੌਟ ਔਨ ਕਰਨਾ ਟੈਬ ਦਾ।
ਚੁੱਪ ਹੋਣ ਦਾ ਕਾਰਨ ਸਾਥੀਓ ਇੱਕ ਤਾਂ ਇਹ ਸੀਗਾ ਕਿ ਜਿਹੜੀ ਆਪਣੀ ਠੰਡ ਦੇ ਬਹੁਤ ਜ਼ਿਆਦਾ ਸੀਗੀ, ਧੁੰਦ ਸੀ, ਠੰਡ ਸੀਗੀ ਜ਼ਿਆਦਾ, ਤਾਂ ਇਸ ਕਰਕੇ ਜਿਹੜਾ ਆਪਾਂ ਪ੍ਰੋਟੈਸਟ ਨਹੀਂ ਅਨਾਉਂਸ ਕਰ ਰਹੇ ਸੀਗੇ, ਕਿਉਂਕਿ ਇੱਥੇ ਵੀ ਜਿਹੜੀ ਧਰਨੇ ਦੇ ਅੱਜ ਰਾਤ ਗਿਣਤੀ ਵਧੀਆ।
ਹਾਂ, ਹੌਟਸਪੌਟ ਔਨ ਕਰੋ, ਉਧਰੋਂ ਦਾ ਵਾਈਫਾਈ ਔਨ ਕਰੋ।
ਸਾਥੀ ਪੰਕਜ ਨੇ, ਜੱਸੀ, ਚਲੋ ਇਹ ਪਹਿਲਾਂ ਬੁਢਲਾਡੇ ਤੋਂ ਹੀ ਪਹਿਲਾਂ ਆ ਗਏ ਸੀਗੇ, ਦੀਪਕ ਤਾਂ ਚਲੋ ਰਹਿੰਦੀ ਲੋਕਲ ਨੇ, ਬਾਈ ਆ ਜਾਂ ਪਿੱਛੇ ਬਾਈ ਅਬੋਹਰ ਤੋਂ ਆ। ਅਸੀਂ ਵੀ ਜਿਹੜਾ ਕੱਲ੍ਹ ਹੀ ਆਏ ਆ, ਇੱਕ ਦੋ ਸਾਥੀ ਅੱਜ ਹੀ ਆਏ ਨੇ, ਅਸੀਂ ਵੀ ਜਿਹੜਾ ਰਾਤ ਹੀ ਆਏ ਆ। ਗਿਣਤੀ ਧਰਨੇ ਤੇ ਨਾ ਮਾਤਰ ਸੀ।
ਟੈਬ ਦਾ ਹੌਟਸਪੌਟ ਔਨ ਕਰਕੇ ਨਾ
ਇੱਕ ਭੈਣ ਸੀਗੀ, ਉਹ ਅੱਜ ਘਰੇ ਚੱਲ ਗਏ ਆ। ਉਹ ਸਵੇਰੇ ਆਉਂਦੇ ਆ, ਹਫ਼ਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਆਉਂਦੇ ਆ, ਸੰਗਰੂਰ ਤੋਂ ਨੇ ਭੈਣ, ਬਹੁਤ ਸਾਰੇ ਭੈਣ ਭਰਾ ਸਾਥ ਦਿੰਦੇ ਆ।
ਉਧਰੋਂ ਸੈਟਿੰਗ 'ਚ ਜਾ ਕੇ ਵਾਈਫਾਈ ਖੋਲ੍ਹ ਲਾ।
ਤਾਂ ਇਸ ਕਰਕੇ ਤੁਹਾਡੀ ਸਾਥੀਓ ਤੁਹਾਡੀ ਬਹੁਤ ਜ਼ਿਆਦਾ ਲੋੜ ਆ।
ਚੱਲ ਬੋਲ।
ਆਹ 20 ਦਿਨ ਨੇ ਜਿਹੜੇ ਬਹੁਤ ਜ਼ਿਆਦਾ ਅਤੀ ਜ਼ਰੂਰੀ ਨੇ ਜਿਹੜੇ ਆਪਣੇ ਲਈ, ਤਾਂ ਆਪਣੇ ਰੁਜ਼ਗਾਰ ਨੂੰ ਲੈ ਕੇ ਤਾਂ ਤੁਸੀਂ ਸਾਰੇ ਪਹੁੰਚੋ। ਸਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਕੋਈ ਵੀ ਸਵਾਲ ਆ, ਜੇ ਕੋਈ ਵੀ ਗੱਲਬਾਤ ਆ, ਤੁਸੀਂ ਪੁੱਛ ਸਕਦੇ ਹੋ। ਪੰਕਜ ਦਿਖਾ ਦਿਓ ਵੀਰੇ ਜੇ ਕੋਈ ਵੀ ਗੱਲ ਹੋਵੇ।
ਬੋਲ ਹੁਣ।
ਜੇ ਮਤਲਬ ਭੈਣਾਂ ਨੇ ਆਉਣਾ, ਜੇ ਇਹਦਾ ਕੀ ਮਤਲਬ ਵੀ ਮਤਲਬ ਜਿਹੜੀਆਂ ਭੈਣਾਂ ਆ ਰਹੀਆਂ ਨੇ ਇੱਥੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਹਨਾ ਵੀ ਰੂਮ ਦਾ ਸਾਰਾ ਉਹ ਪ੍ਰਬੰਧ ਹੋਇਆ ਹੋਇਆ, ਕੋਈ ਇਸ਼ੂ ਨਹੀਂ ਆ, ਸਾਰੀ ਇੱਕ ਸਾਡੀ ਜ਼ਿੰਮੇਵਾਰੀ ਆ। ਤੁਸੀਂ ਸਾਡੇ ਛੋਟੇ ਭੈਣ ਭਰਾ ਹੋ, ਵੱਡੇ ਭੈਣ ਭਰਾ ਹੋ, ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਤੁਹਾਡਾ ਮਤਲਬ ਰਾਤ ਦਾ ਜਿਹੜਾ ਰਹਿਣ ਦਾ ਜਿਹੜਾ ਟਿਕਾਣਾ ਉਹ ਸਾਡਾ ਅਸੀਂ ਨੇ ਕਰਨਾ। ਤਾਂ ਇਸ ਕਰਕੇ ਤੁਸੀਂ ਆਓ, ਭੈਣਾਂ ਵੀ ਮਤਲਬ ਕੱਲ੍ਹ ਨੂੰ ਵੀ ਆ ਰਹੀਆਂ, ਪਰਸੋਂ ਨੂੰ ਵੀ ਆ ਰਹੀਆਂ ਨੇ, ਤਾਂ ਤੁਸੀਂ ਸਾਰੇ ਪਹੁੰਚੋ, ਜਿੱਥੋਂ ਵੀ ਜਿਹੜੀ ਜਿਹੜੀ ਜਗ੍ਹਾ ਤੋਂ ਵੀ ਆ ਰਹੇ ਨੇ ਤੁਸੀਂ ਸਾਰੇ ਪਹੁੰਚੋ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਕਿ ਜਿਹੜਾ ਜਿਹੜਾ ਗੱਲ ਹੈਗੀ ਆ। 1525 ਦਾ ਕੀ ਮਸਲਾ ਹੈ?
ਮੈਂ ਦੱਸ ਦਿੰਦਾ, ਮੈਂ ਦੱਸ ਦਿੰਦਾ। ਉਸ ਉੱਪਰ ਸਪੀਕਿੰਗ ਆਰਡਰ ਪੁੱਛ ਰਿਹਾ, ਮੈਂ ਦੱਸ ਦਿੰਦਾ।
1525
ਨਹੀਂ, ਸਪੀਕਿੰਗ ਆਰਡਰ ਦੀ ਨਹੀਂ ਆ, 25 ਦਾ ਇਹ ਸੀਗਾ, ਜਿਹੜੀਆਂ ਓਪਨ ਦੀਆਂ ਬਚਦੀਆਂ ਪੋਸਟਾਂ ਨੇ 1525 ਅਲੱਗ-ਅਲੱਗ ਕੈਟਾਗਰੀ ਦੀਆਂ ਨੇ, ਜਿਹੜਾ ਵੀ ਬੈਕਲੌਗ ਆ ਉਹ ਭਾਵੇਂ BC ਦਾ ਹੋਵੇ, SC ਦਾ ਹੋਵੇ, ਹਨਾ, RO ਦਾ, MB ਦਾ, ਜਿਹੜੇ ਵੀ ਸਾਥੀਆਂ ਦਾ, IWS ਦਾ ਬੈਕਲੌਗ ਨਹੀਂ ਹੈਗਾ ਨਾ, ਚਲੋ ਮੰਨਦੇ ਆ, ਪਰ ਜਿਹੜੀ ਵੀ ਕੈਟਾਗਰੀ ਦਾ ਬਚਦਾ ਬੈਕਲੌਗ ਉਹਦੇ ਵਿੱਚ 1525 ਪੋਸਟਾਂ ਜਿਹੜੀਆਂ ਉਹ ਓਪਨ ਦੀਆਂ ਬਚਦੀਆਂ ਨੇ, ਠੀਕ ਹੈ। ਤੇ ਉਹਦੇ ਵਿੱਚ ਕੁੱਲ ਹੋਰ 1525 ਦੇ ਵਿੱਚ ਬਾਕੀ ਇਹੀ ਨੇ। ਤੋ ਇਹ 1525 ਵੀ ਉਹਨਾਂ ਦਾ ਟੋਟਲ ਆ, ਸਪੋਰਟਸਮੈਨ ਤੇ ਐਕਸ ਸਰਵਿਸਮੈਨ ਦਾ ਟੋਟਲ ਆ ਇਹ। ਤਾਂ ਇਸ ਕਰਕੇ ਉਹ ਪੋਸਟਾਂ ਨੇ ਸਾਥੀਓ। ਇਹਦਾ ਲਾਈਵ ਹੀ ਰੁਕ ਗਿਆ, ਹੋਰ ਨਹੀਂ ਹੈ ਕਿ ਇਹਦਾ। ਅੱਛਾ, ਉਹ ਬਾਂਡੇ ਦਾ ਬਈ, ਬਾਂਡੇ ਦਾ ਹੋ ਗਿਆ ਤੇ ਉਹ ਆਪਾਂ ਜਿਹੜਾ ਜਲਦੀ ਅਨਾਉਂਸ ਕਰਨ ਲੱਗਿਆ, ਜਥੇਬੰਦੀ ਵੱਲੋਂ ਤਿਆਰ ਆ ਸਾਰਾ, ਤੇ ਅਗਲੇ ਅਗਲੇ ਹਫਤੇ ਦੇ ਵਿੱਚ ਉਹ ਕੀ ਹੋਊਗਾ, ਕਿਵੇਂ ਹੋਊਗਾ, ਕਿੱਥੇ ਹੋਊਗਾ, ਤੁਹਾਨੂੰ ਜਲਦੀ ਹੀ ਬਾਂਡੇ ਦੀ ਕਾਲ ਦਿੱਤੀ ਜਾਊਗੀ। ਬਹੁਤੇ ਦਿਨਾਂ ਦੇ ਵਿੱਚ ਨਹੀਂ, ਆਹੀ ਜਲਦੀ ਤੋਂ ਜਲਦੀ। ਜਥੇਬੰਦੀ ਬਹੁਤ ਹੁਣ ਗੰਭੀਰਤਾ ਦੇ ਨਾਲ ਇਹ ਚੀਜ਼ਾਂ ਨੂੰ ਲਊਗੀ। ਆਪਣੀਆਂ ਜਿਹੜੀਆਂ ਆਪਣੇ ਤੋਂ ਗਲਤੀਆਂ ਵੀ ਹੋਈਆਂ ਨੇ ਉਹਦੇ ਤੇ ਵੀ ਜਿਹੜਾ ਆਪਾਂ ਵਰਕ ਕਰਾਂਗੇ, ਆਪਣੇ ਆਪ ਨੂੰ ਜਿਹੜਾ ਕਟਹਿਰੇ ਦੇ ਵਿੱਚ ਖੜਾ ਕੇ ਉਹੀ ਕਾਫੀ ਦਿਨਾਂ ਦੇ ਵਿੱਚ ਲੱਗ ਰਿਹਾ। ਸਾਡੇ ਬਹੁਤ ਸਾਰੇ ਸਾਥੀਆਂ ਦੇ ਅਸੀਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਜੇ ਕੇਡਰ ਸਵਾਲ ਕਰਦਾ, ਇਹਦਾ ਮਤਲਬ ਇਹ ਆ ਕਿ ਆਪਣੇ ਵਿੱਚ, ਸਾਡੇ ਵਿੱਚ ਕਿਤੇ ਨਾ ਕਿਤੇ ਬਈ ਕਮੀ ਹੈਗੀ ਆ। ਜੇ ਕੋਈ ਕੇਡਰ, ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਸਾਰੇ ਬੰਦੇ, ਜੇ ਕੋਈ ਮੰਨ ਲਓ ਹੁਣ 50 ਬੰਦੇ ਨੇ ਕੋਈ ਸਵਾਲ ਕਰ ਰਹੇ ਆ, ਤਾਂ ਇਹਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਆਪਣੇ ਵਿੱਚ ਕੋਈ ਕਮੀ ਹੋਊਗੀ, ਤਾਂ ਕਰਕੇ ਉਹ ਸਵਾਲ ਕਰ ਰਹੇ ਆ, ਠੀਕ ਆ। ਇਹ ਸਾਥੀਓ ਅਸੀਂ ਤੁਹਾਡੇ ਜਿਹੜੇ ਵੀ ਸੁਝਾਅ ਨੇ ਸਾਡੇ ਸਿਰ ਮੱਥੇ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਵਾਚਦੇ ਹੋਏ, ਸਾਰਿਆਂ ਨੂੰ ਸਮਝ ਕੇ, ਸਾਰਿਆਂ ਤੇ ਆਪਸ ਦੇ ਵਿੱਚ ਗੱਲਬਾਤ ਕਰਕੇ ਜਲਦੀ ਸਾਡੇ ਵੱਲੋਂ ਡੇਟ ਮਿੱਥੀ ਗਈ ਆ, ਪਰ ਉਹ ਕੁਛ ਕਾਰਨਾਂ ਕਰਕੇ ਹਜੇ ਆਪਣਾ ਹਾਈਡ ਆ, ਉਹ ਮਤਲਬ ਉੱਦਾਂ ਆਪਾਂ ਮਤਲਬ ਦੱਸ ਨਹੀਂ ਸਕਦੇ, ਤਾਂ ਦੱਸਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ। ਨੈਕਸਟ ਵੀਕ ਦੇ ਵਿੱਚ ਤੁਹਾਨੂੰ ਐਲਾਨ ਵੀ ਕਰ ਦਿੱਤਾ ਜਾਊਗਾ। ਤੇ ਤੁਹਾਡੇ ਨਾਲ ਵਾਅਦਾ ਬਾਈ, ਜਥੇਬੰਦੀ ਦਾ ਇਹ ਵਾਅਦਾ ਕਿ ਜਿੰਨੀਆਂ ਪੋਸਟਾਂ ਬਚਦੀਆਂ ਨੇ ਉਹ ਸਾਰੀਆਂ ਪੋਸਟਾਂ ਲੈ ਕੇ ਜਿਹੜੇ ਸਾਥੀ ਸਕਰੂਟਨੀ ਕਰਵਾ ਚੁੱਕੇ ਨੇ ਤੇ ਜਿੰਨਿਆਂ ਦੀ ਸਕਰੂਟਨੀ ਹੋਣੀ ਆ, ਜਲਦੀ ਤੋਂ ਜਲਦੀ ਉਹਨਾਂ ਨੂੰ ਆਪਾਂ ਜੁਆਇਨ ਕਰਵਾਵਾਂਗੇ। ਸਾਥੀ ਇੱਕ ਕਹਿੰਦੇ ਨੇ ਵੀ ਟਾਈਮ ਜਿਹੜਾ ਟਾਈਮ ਬਾਉਂਡ, ਡਿਪਾਰਟਮੈਂਟ ਨੇ ਆਪਾਂ ਨੂੰ ਟਾਈਮ ਬਾਉਂਡ ਨਹੀਂ ਕੀਤਾ। ਜਦੋਂ ਆਪਣੀ ਆਪਾਂ ਚੜ੍ਹ ਕੇ ਆ ਗਏ, ਆਪਣਾ ਇਕੱਠ ਹੋ ਗਿਆ, ਆਪਾਂ ਚੜ੍ਹ ਕੇ ਆ ਗਏ, ਤੇ ਫਿਰ ਆਪਾਂ ਟਾਈਮ ਬਾਉਂਡ ਵੀ ਕਰਵਾਵਾਂਗੇ, ਤੇ ਫਿਰ ਆਪਾਂ ਕਿੰਨੇ ਸਮੇਂ ਦੇ ਵਿੱਚ ਆ, ਕਿਵੇਂ ਆ, ਤਾਂ ਉਹ ਭਰਤੀ ਜਿਹੜੀ ਆਪਾਂ ਉਵੇਂ ਵੀ ਉਸ ਲੀਹ ਤੇ ਵੀ ਆਵਾਂਗੇ, ਉਸ ਲਾਈਨ ਤੇ ਵੀ ਆਵਾਂਗੇ। ਪਰ ਹਾਲ ਦੀ ਘੜੀ ਆਪਣਾ ਜਿਹੜਾ ਪ੍ਰੈਸ਼ਰ ਆ ਉਹ ਮਤਲਬ ਡਾਊਨ ਹੁੰਦਾ ਜਾ ਰਿਹਾ। ਕਾਰਨ ਇਹ ਹੈ ਕਿ 5-7 ਬੰਦੇ ਇੱਥੇ ਰਹਿ ਗਏ ਸੀ ਪਿਛਲੇ ਦਿਨਾਂ ਦੇ ਵਿੱਚ, ਇੱਥੇ ਦੋ ਬੰਦੇ ਵੀ, ਇੱਕ ਬੰਦਾ ਵੀ ਇੱਥੇ ਰਹਿ ਗਿਆ ਸੀਗਾ। ਇਸ ਕਰਕੇ ਤੁਸੀਂ ਭਰੋਸਾ ਬਣਾ ਕੇ ਰੱਖੋ, ਸਵਾਲ ਕਰੋ, ਜਾਇਜ਼ ਸਵਾਲ ਕਰੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਆਲੋਚਨਾ ਹੋਣੀ ਚਾਹੀਦੀ ਆ, ਜੇ ਕਿਸੇ ਦੀ ਆਲੋਚਨਾ ਨਹੀਂ ਹੋਊਗੀ ਤਾਂ ਕੰਮ ਜਿਹੜਾ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ। ਤਾਂ ਇਸ ਕਰਕੇ ਤੁਸੀਂ ਸਵਾਲ ਕਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ, ਪਰ ਸਵਾਲ ਜਿਹੜਾ ਤਰਕ ਵਾਲਾ ਹੋਣਾ ਚਾਹੀਦਾ। ਓਕੇ ਆ ਸਾਰਾ ਨਾ? ਜਿਹੜਾ ਤੁਸੀਂ ਉਹ ਕਹਿ ਰਹੇ ਹੋ ਸਪੀਕਿੰਗ ਆਰਡਰ ਦਾ, ਸਾਥੀ ਦੀਪਕ ਤੁਹਾਡੇ ਨਾਲ ਗੱਲ ਕਰਨਗੇ। ਇੱਕ ਸਾਥੀ ਉਹ ਸਪੀਕਿੰਗ ਆਰਡਰ ਦੀ ਆ ਜ਼ਿਆਦਾਤਰ ਸ਼ਿਫਟਿੰਗ ਤੇ ਜਦੋਂ ਆਰਡਰ ਆਊ ਆਪਣੇ ਆਪ। ਸ਼ਿਫਟਿੰਗ ਵਾਲੀ ਗੱਲ ਵੀ ਕਲੀਅਰ ਕਰ ਦਿੰਦੇ ਆ ਤੁਹਾਨੂੰ। ਦੇਖੋ, ਬਹੁਤ ਸਾਰੇ ਸਾਥੀਆਂ ਦੇ ਹਮੇਸ਼ਾ ਇਹ ਸਵਾਲ ਰਹਿੰਦੇ ਆ ਬਈ ਜਥੇਬੰਦੀ ਦਾ ਸਾਡੇ ਵੱਲੋਂ ਕੋਈ ਸ਼ਿਫਟਿੰਗ ਵਾਲਾ, ਕਿਉਂਕਿ ਦੇਖੋ ਜਥੇਬੰਦੀ ਹੁੰਦੀ ਆ ਸਰਬ ਸਾਂਝੀ, ਜਥੇਬੰਦੀ ਦੇ ਵਿੱਚ ਸਾਰੀਆਂ ਕੈਟਾਗਰੀਆਂ ਆਉਂਦੀਆਂ ਨੇ, ਠੀਕ ਆ। ਉਹਦੇ ਵਿੱਚ ਓਪਨ ਜਨਰਲ ਕੈਟਾਗਰੀ ਹੋ ਗਈ, ਐਸਸੀ ਹੋ ਗਏ, ਬੀਸੀ ਤੇ ਐਸਸੀ ਦੇ ਵਿੱਚ ਐਮਬੀਆਰਓ, ਮਤਲਬ ਉਹ ਠੀਕ ਆ। ਸ਼ਿਫਟਿੰਗ ਦਾ ਤੁਹਾਨੂੰ ਵੀ ਪਤਾ ਮਤਲਬ ਕਿਸ ਕੈਟਾਗਰੀ ਨੂੰ ਜ਼ਿਆਦਾ ਜਿਹੜਾ ਫਾਇਦਾ ਹੋਣ ਲੱਗਿਆ। ਜਥੇਬੰਦੀ ਸਰਬ ਸਾਂਝੀ ਹੈ ਬਾਈ, ਹਨਾ। ਜਿਹੜੇ ਹੁਣ ਸਾਥੀ ਅਫੈਕਟਡ ਨੇ ਉਹ ਕੇਸ ਲਾਉਂਦੇ, ਆਪਾਂ ਕੇਸ ਲਾਉਣ ਤੋਂ ਕਿਸੇ ਨੂੰ ਵੀ ਨਹੀਂ ਰੋਕ ਸਕਦੇ ਬਾਈ। ਤੇ ਹਾਲਾਤ ਹੀ ਐਵੇਂ ਦੇ ਬਣ ਸਕਦੇ ਆ ਅੱਗੇ ਜਾ ਕੇ, ਪਤਾ ਨਹੀਂ ਕੀ ਤੋਂ ਕੀ ਹੋ ਜਾਂਦਾ ਹੁੰਦਾ। ਬਹੁਤ ਸਾਰੀਆਂ ਚੀਜ਼ਾਂ ਨੇ। ਜਿਹੜੇ ਸਾਥੀ ਪਹਿਲਾਂ ਜੁਆਇਨ ਕਰਾ ਚੁੱਕੇ ਆ ਨਾ, ਜਿਹੜੇ ਉਦੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਇੱਕ ਬੰਦੇ ਨੂੰ ਜੁਆਇਨ ਕਰਾ ਲਓ, ਆਪਣੀ ਭਰਤੀ ਸੇਫ ਕਰਾ ਲਓ, ਉਸ ਤੋਂ ਬਾਅਦ ਜਿਵੇਂ ਕਹੋਗੇ ਆਪਾਂ ਉਵੇਂ ਕਰ ਲਾਂਗੇ, ਕੋਈ ਕੇਸ ਨਾ ਲਾਓ। ਤੇ ਉਹ ਜਦੋਂ ਲਿਸਟ ਪੈ ਗਈ, ਉਹ ਕੁਝ ਸਾਥੀ 122 ਨੰਬਰ ਵਾਲੇ, ਸ਼ਾਇਦ 122 ਨੰਬਰ ਵਾਲੇ ਸੀ, ਉਹ ਰਹਿ ਗਏ ਤੇ ਉਹ ਫਿਰ ਕੋਰਟ ਦਾ ਦਰਵਾਜ਼ਾ ਉਹਨਾਂ ਨੇ ਆ ਕੇ ਖੜਕਾਇਆ ਸੀ। ਤਾਂ ਇਸ ਕਰਕੇ ਸਮਾਂ ਜਿਹੜਾ ਬੜਾ ਬਲਵਾਨ ਹੁੰਦਾ, ਇਹ ਸਾਰੇ ਚੀਜ਼ਾਂ ਨੂੰ ਸਮਝੋ। ਇਹ ਕੁਝ ਨਹੀਂ ਕਹਿ ਸਕਦੇ, ਪਰ ਆਪਣੀ ਜਥੇਬੰਦੀ ਦੀ ਇਹ ਜ਼ਿੰਮੇਵਾਰੀ ਹੈ, ਜਥੇਬੰਦੀ ਸਰਬ ਸਾਂਝੀ ਹੈ, ਸਾਰਿਆਂ ਦੀ ਹੈ। ਤੇ ਸ਼ਿਫਟਿੰਗ ਵਾਲੇ ਮਸਲੇ ਤੇ ਆਪਣਾ ਕੋਈ ਰੋਲ ਨਹੀਂ ਹੈਗਾ ਬਈ, ਹਨਾ। ਕੋਈ ਕਿਵੇਂ ਕਰਦਾ ਉਹਦੇ ਨਾਲ ਆਪਾਂ ਨੂੰ ਕੋਈ ਲੈਣਾ ਨਹੀਂ, ਉਹਦਾ ਸਾਰਿਆਂ ਦਾ ਜਵਾਬ ਨਹੀਂ ਆਪਾਂ ਦੇ ਸਕਦੇ, ਠੀਕ ਹੈ। ਉਹਨਾਂ ਦਾ ਕਿਸੇ ਦਾ ਆਪਾਂ ਨਹੀਂ ਜਵਾਬ ਦੇ ਸਕਦੇ। ਕੋਈ ਵੀ ਉਹ ਆਪਣੇ ਆਪਣੇ ਰੁਜ਼ਗਾਰ ਲਈ ਬਈ ਕੋਈ ਵੀ ਮਤਲਬ ਆਪਣੇ ਹਿਸਾਬ ਨਾਲ ਆਪਣਾ ਵਰਕ ਕਰ ਸਕਦਾ, ਆਪਾਂ ਨੂੰ ਕੋਈ ਉਹਦੇ ਨਾਲ ਨਹੀਂ ਆ। ਪਰ ਜਥੇਬੰਦੀ ਇਸ ਨੂੰ ਲੈ ਕੇ ਆ, ਬਹੁਤ ਸਾਰੇ ਸਾਥੀਆਂ ਦੇ ਸਵਾਲ ਹੁੰਦੇ ਆ ਸ਼ਿਫਟਿੰਗ ਵਾਲੇ ਮਸਲੇ ਤੇ, ਆਪਣਾ ਵੱਲੋਂ ਕੋਈ ਉਹ ਨਹੀਂਗਾ। ਆਪਾਂ ਜਿਵੇਂ ਮਤਲਬ ਦੇਖੋ ਇਹ ਸਾਰੀਆਂ ਗੱਲਾਂ ਨੇ, ਜਿਹੜਾ ਵੀ ਅਫੈਕਟਡ ਜਿਹੜਾ ਕੈਂਡੀਡੇਟ ਆ ਉਹ ਆਪਣੇ ਆਪ ਦੇ ਪੱਧਰ ਤੇ ਆਪਦਾ ਜ਼ੋਰ ਲਾਵੇ, ਆਪਾਂ ਨੂੰ ਕੋਈ, ਆਪਾਂ ਕਿਸੇ ਨੂੰ ਰੋਕ ਵੀ ਨਹੀਂ ਸਕਦੇ। ਪਰ ਜੇ ਜਥੇਬੰਦੀ ਦੇ ਵਿੱਚ ਆ ਗਏ, ਹਾਂ, ਜਾਂ ਤਾਂ ਫਿਰ ਇਹ ਆਪਾਂ ਜਥੇਬੰਦੀ ਉਸ ਤਰੀਕੇ ਨਾਲ ਬਣਾ ਕੇ ਚੱਲਦੇ ਕਿ ਭਾਈ ਇਹ ਜਿਹੜੀ ਜਥੇਬੰਦੀ ਆ ਇਹ ਐਸਸੀ ਤੇ ਬੀਸੀ ਦੀ ਜਥੇਬੰਦੀ ਆ, ਫਿਰ ਆਪਾਂ ਸ਼ਿਫਟਿੰਗ ਵਾਲੇ ਮਸਲੇ ਤੇ ਵੀ ਗੱਲ ਕਰ ਸਕਦੇ ਸੀ, ਸਾਰਿਆਂ ਤੇ ਕਰ ਸਕਦੇ। ਜਦੋਂ ਹੁਣ ਸਰਬ ਸਾਂਝੀ ਜਥੇਬੰਦੀ ਆ, ਉਹਦੇ ਵਿੱਚ ਆਪਣੇ ਵਿੱਚ ਜਨਰਲ ਕੈਂਡੀਡੇਟ ਵੀ ਨੇ, ਆਪਣੇ ਚ ਐਸਸੀ ਵੀ ਨੇ, ਬੀਸੀ ਵੀ ਨੇ, EWS ਵੀ ਨੇ, ਸਾਰੇ ਜਿਹੜੇ ਚਲੋ ਐਕਸ ਸਰਵਿਸਮੈਨ ਤੇ ਖਿਡਾਰੀ ਆ, ਉਹ ਉਹਨਾਂ ਇਹ ਚੀਜ਼ਾਂ ਨਾਲ ਕੋਈ ਨਹੀਂ, ਕਿਉਂਕਿ ਉਹ ਤਾਂ ਸਾਰੇ ਜੁਆਇਨ ਕਰ ਚੁੱਕੇ ਆ। ਤਾਂ ਇਸ ਕਰਕੇ ਆਪਾਂ ਜਿਹੜੀ ਸਰਬ ਸਾਂਝੀ ਹੀ ਗੱਲ ਕਰਾਂਗੇ, ਆਪਾਂ ਨੂੰ ਕਰਨੀ ਵੀ ਸਰਬ ਸਾਂਝੀ ਚਾਹੀਦੀ ਆ। ਹਾਂ, ਜੇ ਕੋਈ ਹੁੰਦੀ ਆ, ਮੈਂ ਤੁਹਾਨੂੰ ਦੱਸ ਦਵਾਂ, ਪਹਿਲਾਂ ਵੀ ਐਵੇਂ ਦੇ ਬਹੁਤ ਰੌਲੇ ਉੱਠੇ ਆ, ਗਰੁੱਪਾਂ ਦੇ ਵਿੱਚ ਵੀ ਬਹੁਤ ਰੌਲੇ ਉੱਠਦੇ ਆ। ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚ ਨਾ ਜਾਇਆ ਕਰੋ। ਤੁਸੀਂ ਸਾਨੂੰ ਭਾਵੇਂ ਪਰਸਨਲੀ ਕਾਲ ਕਰਕੇ ਪੁੱਛ ਲਓ, ਕੋਈ ਇਸ਼ੂ ਨਹੀਂਗਾ ਕਿਸੇ ਵੀ ਮਸਲੇ ਤੇ। ਕਈ ਵਾਰੀ ਚਲੋ ਨਹੀਂ ਫੋਨ ਚੱਕਿਆ ਜਾਂਦਾ, ਵੱਖਰੀ ਗੱਲ ਆ, ਜਾਂ ਕਿਤੇ ਬਿਜੀ ਹੋ ਗਏ, ਜਾਂ ਹਰੇਕ ਦੇ ਘਰੇਲੂ ਕਾਰਨ ਵੀ ਹੋ ਸਕਦੇ ਆ, ਕੰਮ ਹੁੰਦੇ ਆ। ਤਾਂ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀਓ, ਇੱਕ ਤੁਸੀਂ ਜਿਹੜਾ ਫੰਡ ਦਾ ਜਿਹੜਾ ਬਹੁਤ ਸਾਰਾ, ਅੱਗੇ ਵੀ ਬਹੁਤ ਸਾਰੇ ਸਾਥੀ ਸਹਿਯੋਗ ਕਰਦੇ ਆ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਸਹਿਯੋਗ ਕਰਿਓ ਬਾਈ। ਜਿੰਨੇ ਸਾਥੀ ਸਹਿਯੋਗ ਕਰ ਸਕਦੇ ਆ, ਪਹਿਲਾਂ ਵੀ ਸਹਿਯੋਗ ਕਰਦੇ ਆ। 147 ਦਿਨ ਜੇ ਧਰਨਾ ਚੱਲਿਆ, ਤੁਹਾਡੇ ਸਹਿਯੋਗ ਦੇ ਨਾਲ ਚੱਲਿਆ। ਲੰਮਾ ਜ਼ਿਆਦਾ ਲਾਈਵ ਹੋ ਗਿਆ। ਸਾਥੀ ਸਿਰਫ 1 ਮਿੰਟ ਤੁਹਾਡੇ ਨਾਲ ਇਹ ਗੱਲ ਕਰਨਗੇ, ਜਿਹੜੀ ਤੁਸੀਂ ਸਪੀਕਿੰਗ ਆਰਡਰ ਦੀ ਗੱਲ ਕਰ ਰਹੇ ਹੋ ਉਹਦੇ ਬਾਰੇ ਗੱਲ ਕਰਨਗੇ। ਉਸ ਤੋਂ ਬਾਅਦ ਜਿਹੜਾ ਅਸੀਂ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਧੰਨਵਾਦ ਸਾਥੀ।
ਹਾਂਜੀ ਸਾਥੀਓ, ਕਮੈਂਟ ਦੇ ਵਿੱਚ ਸਪੀਕਿੰਗ ਆਰਡਰ ਬਾਰੇ ਪੁੱਛ ਰਹੇ ਸੀ। ਉਹ ਸਪੀਕਿੰਗ ਆਰਡਰ DGSE ਵੱਲੋਂ ਭਰਤੀ ਬੋਰਡ ਨੂੰ ਦਿੱਤੇ ਗਏ ਨੇ ਕਿ ਜੋ ਰਮਨ ਵਾਲੇ ਆਪਣੇ ਆਰਡਰ ਆਏ ਹੈ, ਉਹਨਾਂ ਨੂੰ ਫੋਲੋ ਕਰਦੇ ਹੋਏ ਅੱਗੇ ਭਰਤੀ ਦਾ ਜੋ ਪ੍ਰੋਸੈਸ ਹੈ ਉਹ ਚਲਾਇਆ ਜਾਵੇ। ਮੇਨ ਉਹਦੇ ਵਿੱਚ ਹੋਰ ਕੋਈ ਗੱਲ ਨਹੀਂ ਕੀਤੀ, ਬਸ ਜੋ ਰਮਨ ਵਾਲੇ ਆਰਡਰ ਹੈ ਉਹਨੂੰ ਹੀ ਫੋਲੋ ਕਰਨ ਦੀ ਗੱਲ ਕਹੀ ਗਈ ਹੈ, ਬਸ ਇਸ ਤੋਂ ਜ਼ਿਆਦਾ ਕੁਝ ਨਹੀਂ। ਬਾਕੀ ਸਾਥੀਓ, ਜੋ ਵੀ ਕੋਈ ਮੰਨ ਲਓ ਯੂਨੀਅਨ ਮੈਂਬਰ ਵੱਲੋਂ ਤੁਹਾਨੂੰ ਕੋਈ ਗੱਲ ਦੱਸੀ ਜਾਂਦੀ ਹੈ ਤਾਂ ਸਾਥੀਓ, ਉਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ, ਪਰ ਉਹਨਾਂ ਵਿਚਾਰਾਂ ਨੂੰ ਲੈ ਕੇ ਤੁਸੀਂ ਮਾਹੌਲ ਪੈਨਿਕ ਨਾ ਕਰਿਆ ਕਰੋ ਵੀ ਉਹ ਕੁਝ ਮਤਲਬ ਜਿਵੇਂ ਕੁਛ ਨੇ ਕਿਸੇ ਨੇ ਜੋ ਮੇਰੇ ਨਾਲ ਗੱਲ ਕੀਤੀ ਜਾਏ, ਜਿਵੇਂ ਵੀ ਉਹਨਾਂ ਨੇ ਇਹ ਗੱਲ ਨਾ ਕਿਹਾ ਕਰੋ ਵੀ ਮੈਨੂੰ ਉਹਨਾਂ ਨੇ ਕੀ ਕਿਹਾ, ਮੈਨੂੰ ਫੋਨ ਤੇ ਕੋਈ ਟਾਈਮ ਬਾਉਂਡ ਦੀ ਗੱਲ ਹੋਈ ਹੈ, ਉਹ ਚੀਜ਼ਾਂ 'ਚ ਨਾ ਪਿਆ ਕਰੋ, ਕਿਉਂਕਿ ਉਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਨੇ।
ਬੋਲੋ ਬੋਲੋ।
ਬਾਕੀ ਇੱਦਾਂ ਦੀ ਜਥੇਬੰਦੀ ਵੱਲੋਂ ਕੋਈ ਇੱਦਾਂ ਦੀ ਚੀਜ਼ ਨਹੀਂ ਹੁੰਦੀ। ਠੀਕ ਹੈ ਸਾਥੀਓ, ਧੰਨਵਾਦ।
ਹਾਂ ਪੰਕਜ ਨੇ।
ਲਿਸਟ ਤੁਹਾਡੇ ਇਕੱਠ ਨਾਲ ਹੀ ਆਣੀ ਹੈ। ਹੁਣ ਧਰਨੇ ਦੀ ਕਾਲ ਦਿੱਤੀ ਜਾਊਗੀ। ਸਾਰੇ ਸਾਥੀਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਧਰਨੇ 'ਤੇ ਸ਼ਮੂਲੀਅਤ ਕਰੋ, ਭੈਣਾਂ ਵੀ ਤੇ ਆਪਣੇ ਭਰਾ ਵੀ। ਧੰਨਵਾਦ ਸਾਥੀਓ।